ਥੋੜਾ ਜਿਹਾ ਦੱਸ ਦਿਓ ਕੀ ਕੁਝ ਇੰਤਜ਼ਾਮ ਇਸ ਜਗ੍ਹਾ ਦੇ ਉੱਤੇ ਕੀਤੇ ਗਏ ਨੇ। ਰਾਹੁਲ ਗਾਂਧੀ ਦਾ ਦੌਰਾ ਬਹੁਤ ਟਾਈਮ ਬਾਅਦ ਆ ਰਹੇ ਨੇ ਤੇ ਹੜ੍ਹ ਪ੍ਰਭਾਵਿਤ ਉਹਨਾਂ ਨੂੰ ਮਿਲਣਾ ਹੈ, ਕੀ ਕਿਸ ਤਰ੍ਹਾਂ ਦੇ ਇੰਤਜ਼ਾਮ ਨੇ?
ਸਾਡੇ ਇੱਥੇ ਬਾਬਾ ਬੁੱਢਾ ਜੀ ਦੇ ਸਮਾਧਾਂ ਵਾਲੇ ਗੁਰਦੁਆਰਾ ਸਾਹਿਬ ਆ ਰਹੇ। ਇੱਥੇ ਅਸੀਂ ਪ੍ਰੋਪਰ ਸਾਰੀ security ਅਰੇਂਜਮੈਂਟ ਉਹਨਾਂ ਦਾ ਕੀਤਾ ਹੈ। ਸੋ ਫੋਰਸ ਅਸੀਂ ਆਊਟਰ ਇਨਰ ਕਾਰਡਨ ਤੇ ਸਿਵਲ ਦੇ ਵਿੱਚ ਅੰਦਰ ਲਾਈ ਹੋਈ।
ਜੀ, ਹੋਰ ਇੱਥੇ ਦੇ ਜਿਹੜੇ ਲੋਕਾਂ ਨੂੰ ਕੋਈ ਮਿਲਣ ਦਾ ਉਹਨਾਂ ਦਾ ਇਸ ਟਾਈਮ ਦਾ ਹੈ ਕੋਈ ਪ੍ਰਬੰਧ ਇਸ ਤਰ੍ਹਾਂ ਦਾ?
ਨਹੀਂ, ਇਸ ਟਾਈਮ ਇਹ ਨਹੀਂ ਕੋਈ ਸਾਡੇ ਇਹੋ ਜਿਹੀ ਇਨਫੋਰਮੇਸ਼ਨ।
ਤੁਸੀਂ ਵੇਖ ਰਹੇ ਹੋ Punjab Tak ਤੇ ਇਸ ਸਮੇਂ ਅਸੀਂ ਪਹੁੰਚੇ ਹੋਏ ਹਾਂ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਰਮਦਾਸ ਅਜਨਾਲਾ ਵਿਖੇ, ਜਿੱਥੇ ਕੁਝ ਸਮੇਂ ਬਾਅਦ ਹੀ ਰਾਹੁਲ ਗਾਂਧੀ ਪਹੁੰਚ ਰਹੇ ਨੇ। ਹੁਣੇ ਤੁਸੀਂ ਪਹਿਲਾਂ ਤਸਵੀਰਾਂ ਵੇਖੀਆਂ ਏਅਰਪੋਰਟ ਤੇ ਜਦੋਂ ਉਹਨਾਂ ਨੇ ਲੈਂਡ ਕੀਤਾ, ਉਸ ਤੋਂ ਬਾਅਦ ਹੁਣ ਇਸ ਥਾਂ ਤੇ ਇਸ ਗੁਰੂ ਘਰ ਨਤਮਸਤਕ ਹੋਣਗੇ ਰਾਹੁਲ ਗਾਂਧੀ, ਜਿੱਥੇ ਕਿ ਪੂਰੀ ਤੁਸੀਂ ਵੇਖ ਸਕਦੇ ਹੈਗੇ ਹੋ security ਦੇ ਪੂਰੇ ਪ੍ਰਬੰਧ ਕੀਤੇ ਹੋਏ ਨੇ। ਪੰਜਾਬ ਪੁਲਿਸ ਵੱਲੋਂ ਸਖਤ ਸੁਰੱਖਿਆ ਦਾ ਘੇਰਾ ਜਿਹੜਾ ਹੈ ਉਹ ਬਣਿਆ ਹੋਇਆ ਹੈ। ਪੂਰੇ ਗੁਰੂ ਘਰ ਦੇ ਵਿੱਚ ਚੱਪੇ ਚੱਪੇ ਤੇ ਤੁਸੀਂ ਵੇਖ ਸਕਦੇ ਹੈਗੇ ਹੋ ਪੁਲਿਸ ਹੈ ਤੇ ਪੂਰੇ ਇੰਤਜ਼ਾਮ ਜਿਹੜੇ ਨੇ ਉਹ ਕੀਤੇ ਹੋਏ ਨੇ। ਤੇ ਹੜ੍ਹ ਜਿਹੜੇ ਆਏ ਸੀਗੇ, ਜਿੱਥੋਂ ਜਿਹੜੇ ਜਿਹੜੇ ਇਲਾਕੇ ਦੇ ਵਿੱਚ ਹੜ੍ਹ ਪ੍ਰਭਾਵਿਤ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨਗੇ, ਮੁਲਾਕਾਤ ਕਰਨਗੇ। ਤੇ ਨਾਲ ਦੇ ਨਾਲ ਹੀ ਜੇ ਗੱਲ ਕਰ ਲਈਏ ਹੋਰ ਜਗ੍ਹਾ ਦੇ ਉੱਤੇ, ਉਹ ਗੁਰਦਾਸਪੁਰ ਦੇ ਵਿੱਚ ਉਹਨਾਂ ਦਾ ਦੌਰਾ ਹੈ। ਗੁਰਦਾਸਪੁਰ ਤੋਂ ਬਾਅਦ ਦੀਨਾਨਗਰ ਜਾਣਗੇ, ਦੀਨਾਨਗਰ ਤੋਂ ਬਾਅਦ ਫਿਰ ਦੁਬਾਰਾ ਤੋਂ ਦਿੱਲੀ ਲਈ ਵਾਪਸ ਕਰਨਗੇ। ਤੇ ਇਹ ਤੁਸੀਂ ਤਸਵੀਰਾਂ ਵੇਖ ਸਕਦੇ ਹੈਗੇ ਹੋ ਗੁਰੂ ਘਰ ਦੀਆਂ ਨੇ, ਜਿੱਥੇ ਪ੍ਰੋਪਰ ਜਿਹੜਾ ਹੈ ਸੁਰੱਖਿਆ ਦੇ ਇੰਤਜ਼ਾਮ ਕੀਤੇ ਹੋਏ ਨੇ। ਹਰ ਤਰ੍ਹਾਂ ਦੀ ਜਿਹੜਾ ਕਹਿ ਲਓ ਕਿ ਜਿਹੜੀ ਪ੍ਰਬੰਧ ਹੈਗੇ ਆ ਉਹ ਪੰਜਾਬ ਪੁਲਿਸ ਵੱਲੋਂ ਕੀਤੇ ਗਏ ਨੇ, ਤਾਂ ਕਿ ਕੋਈ ਵੀ ਇਸ ਤਰ੍ਹਾਂ ਦੀ ਸੁਰੱਖਿਆ ਦੇ ਵਿੱਚ ਚੂਕ ਨਾ ਹੋ ਸਕੇ, ਕਿਉਂਕਿ ਕਈ ਇਸ ਤਰ੍ਹਾਂ ਦੀਆਂ ਵੀਡੀਓਜ਼ ਆ ਚੁੱਕੀਆਂ ਨੇ ਸਾਹਮਣੇ, ਜਿੱਥੇ ਬਿਹਾਰ ਦੇ ਵਿੱਚ ਜੇ ਗੱਲ ਕਰ ਲਈਏ ਜਾਂ ਕਿਤੇ ਹੋਰ ਗੱਲ ਕਰ ਲਈਏ, ਰਾਹੁਲ ਗਾਂਧੀ ਦੀ ਜਿਹੜੀ ਸੁਰੱਖਿਆ ਘੇਰਾ ਹੈ ਉਹਦੇ ਵਿੱਚ ਕੋਈ ਨਾ ਕੋਈ ਕਿਸੇ ਵੀ ਤਰੀਕੇ ਐਂਟਰ ਕਰ ਜਾਂਦਾ ਸੀਗਾ। ਤਾਂ ਜੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੱਲ ਰਹੀਆਂ ਨੇ ਤਾਂ ਕਰਕੇ ਕਰ ਰਹੇ ਨੇ। ਸਾਡੇ ਨਾਲ ਥੋੜ੍ਹਾ ਜਿਹਾ ਦੱਸ ਦਿਓ ਕੀ ਕੁਝ ਇੰਤਜ਼ਾਮ ਇਸ ਜਗ੍ਹਾ ਦੇ ਉੱਤੇ ਕੀਤੇ ਗਏ ਨੇ। ਰਾਹੁਲ ਗਾਂਧੀ ਦਾ ਦੌਰਾ ਬਹੁਤ ਟਾਈਮ ਬਾਅਦ ਆ ਰਹੇ ਨੇ ਤੇ ਹੜ੍ਹ ਪ੍ਰਭਾਵਿਤ ਉਹਨਾਂ ਨੂੰ ਮਿਲਣਾ ਹੈ, ਕੀ ਕਿਸ ਤਰ੍ਹਾਂ ਦੇ ਇੰਤਜ਼ਾਮ ਨੇ?
ਸਾਡੇ ਇੱਥੇ ਬਾਬਾ ਬੁੱਢਾ ਜੀ ਦੇ ਸਮਾਧਾਂ ਵਾਲੇ ਗੁਰਦੁਆਰਾ ਸਾਹਿਬ ਆ ਰਹੇ। ਇੱਥੇ ਅਸੀਂ ਪ੍ਰੋਪਰ ਸਾਰੀ security ਅਰੇਂਜਮੈਂਟ ਉਹਨਾਂ ਦਾ ਕੀਤਾ ਹੈ। ਸੋ ਫੋਰਸ ਅਸੀਂ ਆਊਟਰ ਇਨਰ ਕਾਰਡਨ ਤੇ ਸਿਵਲ ਦੇ ਵਿੱਚ ਅੰਦਰ ਲਾਈ ਹੋਈ।
ਜੀ, ਹੋਰ ਇੱਥੇ ਦੇ ਜਿਹੜੇ ਲੋਕਾਂ ਨੂੰ ਕੋਈ ਮਿਲਣ ਦਾ ਉਹਨਾਂ ਦਾ ਇਸ ਟਾਈਮ ਦਾ ਹੈ ਕੋਈ ਪ੍ਰਬੰਧ ਇਸ ਤਰ੍ਹਾਂ ਦਾ?
ਨਹੀਂ, ਇਸ ਟਾਈਮ ਇਹ ਨਹੀਂ ਕੋਈ ਸਾਡੇ ਇਹੋ ਜਿਹੀ ਇਨਫੋਰਮੇਸ਼ਨ ਕੋਈ ਨਹੀਂ।
ਠੀਕ ਹੈ, ਸੋ ਤੁਸੀਂ ਸੁਣ ਰਹੇ ਪੁਲਿਸ ਅਧਿਕਾਰੀਆਂ ਵੱਲੋਂ ਦੱਸਿਆ ਗਿਆ ਕਿ ਕਿਸ ਤਰ੍ਹਾਂ ਦੀ ਪੂਰੀ ਸੁਰੱਖਿਆ ਇੰਤਜ਼ਾਮ ਜਿਹੜੇ ਨੇ ਉਹ ਕੀਤੇ ਗਏ ਨੇ ਤੇ ਕੁਝ ਸਮੇਂ ਬਾਅਦ ਹੀ ਇੱਥੇ ਪਹੁੰਚ ਕੇ ਨਤਮਸਤਕ ਹੋਣਗੇ ਰਾਹੁਲ ਗਾਂਧੀ।